ਕੱਲ੍ਹ ਪਰਸੋਂ ਮੇਰੇ ਖਿਆਲ ਸੁਖਬੀਰ ਬਾਦਲ ਦਾ ਇੱਕ ਬਿਆਨ ਸੀ ਕਿ ਅਸਲੀ ਵਾਰਸ ਪੰਜਾਬ ਦੀ ਤਾਂ ਪਾਰਟੀ ਅਕਾਲੀ ਦਲ ਹੈ, ਕਿ ਜਿਹੜੇ ਪਾਰਟੀ ਨੇ ਸੰਭਾਲਣਾ ਹੈ ਪੰਜਾਬ ਨੂੰ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ ਅਸਲੀ ਪੰਜਾਬ ਦੀ ਵਾਰਸ ਪਾਰਟੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਉਹ ਹੈ ਜੋ ਅਕਾਲੀ ਦਲ ਦੇ ਸਿਧਾਂਤਾਂ ਦੀ, ਅਕਾਲੀ ਸੋਚ ਦੀ ਪਾਲਣਾ ਕਰੇ। ਅਕਾਲੀ ਦਲ ਉਹ ਹੈ ਜੋ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਅਕਾਲੀ ਦਲ ਉਹ ਹੈ ਜੋ ਗੁਰੂ ਨਾਨਕ ਸਾਹਿਬ ਦੀ, ਜੋ ਦਸਾਂ ਗੁਰੂ ਸਾਹਿਬਾਨਾਂ ਦੀ ਸਾਡੀ ਸੋਚ ਹੈ, ਉਹਦੇ ਉੱਤੇ ਚੱਲੇ। ਤੇ ਨੀਲੀ ਪੱਗ ਬੰਨ੍ਹ ਕੇ ਤੇ ਕਹਿ ਦੇਣਾ ਵੀ ਫਲਾਣਾ ਸਿੰਘ ਜ਼ਿੰਦਾਬਾਦ, ਫਿਰ ਉਹ ਅਕਾਲੀ ਦਲ ਨਹੀਂ ਹੈ ਜੀ।
ਸੁਖਬੀਰ ਬਾਦਲ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਕੁਝ ਆਰਐਸਐਸ ਵਾਲੇ ਚਲਾ ਰਹੇ ਨੇ, ਕੁਝ ਬੀਜੇਪੀ ਵਾਲੇ ਚਲਾ ਰਹੇ ਨੇ, ਅਕਾਲੀ ਦਲ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਕਿ ਪਹਿਲਾਂ ਸਰਕਾਰਾਂ ਦੇ ਵਿੱਚ ਇਹਨਾਂ ਨੇ ਮਲਾਈਆਂ ਖਾਈਆਂ, ਅਹੁਦੇ ਮਾਣੇ, ਹੁਣ ਜਾ ਕੇ ਇਹਨਾਂ ਨੂੰ ਯਾਦ ਆ ਗਈ ਪੰਥ ਦੀ, ਉਸ ਸਮੇਂ ਕੋਈ ਬੋਲਿਆ ਕੋਈ ਨਹੀਂ।
ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਪਾਰਟੀ ਹੈ, ਤੀਜੀ ਚੀਜ਼ ਦੀ ਪੀੜ੍ਹੀ ਹੈ ਸਾਡੀ, ਜਿਹੜੇ ਸਾਡੇ ਬਾਬੇ ਤੋਂ ਲੈ ਕੇ, ਬਾਪ ਤੋਂ ਲੈ ਕੇ ਅਸੀਂ, ਸਾਡੇ ਬੱਚੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਨਾ ਝੁੰਦਾ ਕਮੇਟੀ ਬਣਾਈ, ਅੱਜ ਵੀ ਸਾਡਾ ਵਿਰੋਧ ਦਰਜ ਹੈ। ਝੁੰਦਾ ਸਾਹਿਬ ਦੇ ਕਿਤੇ ਮਿਲੇ ਤੁਹਾਨੂੰ, ਉਹਨਾਂ ਨੂੰ ਪੁੱਛ ਲਿਓ ਵੀ ਕਿਹਨਾਂ ਕਿਹਨਾਂ ਬੰਦਿਆਂ ਨੇ ਵਿਰੋਧ ਦਰਜ ਕਰਾਇਆ।
ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਨਵਾਂ ਤਾਂ ਕੁਝ ਵੀ ਨਹੀਂ ਹੈ, ਪੁਰਾਣੇ ਉਹੀ ਅਕਾਲੀ ਦਲ ਵਰਕਰਾਂ ਨੇ, ਆਗੂਆਂ ਨੇ ਅਸਤੀਫੇ ਦਿੱਤੇ, ਇਸ ਪਾਸੇ ਤੋਂ ਦੂਜੇ ਪਾਸੇ ਤੋਂ ਇਸ ਪਾਸੇ ਆ ਗਈ, ਨਵਾਂ ਕੀ ਹੈ? ਨਵਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਜੋ ਲਗਾਈ ਗਈ ਹੈ ਨਵੇਂ ਅਕਾਲੀ ਦਲ ਦੀ ਭਰਤੀ ਵਾਸਤੇ, ਇਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਇਆਲੀ ਤੇ ਹੋਰ ਵੀ ਕਈ ਮੈਂਬਰ ਨੇ, ਇਸ ਨੂੰ ਲੈ ਕੇ ਲਗਾਤਾਰ ਉਹਨਾਂ ਦੀਆਂ ਪੰਜਾਬ ਭਰ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ। ਬਲਾਕ ਮਾਜਰੀ, ਨਿਊ ਚੰਡੀਗੜ੍ਹ, ਹਲਕਾ ਖਰੜ ਦੇ ਵਿੱਚ 4 ਤਰੀਕ ਨੂੰ ਇੱਕ ਵੱਡਾ ਪੰਥਕ ਇਕੱਠ ਹੋਣ ਜਾ ਰਿਹਾ ਹੈ, ਜਿਸ ਦੀ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਸੀ ਬਲਾਕ ਮਾਜਰੀ ਗੜ੍ਹੀ ਭੋਰਖਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਸਾਡੇ ਨਾਲ ਮੋਹਤਬਰ ਸੱਜਣ ਨੇ, ਜਿਨ੍ਹਾਂ ਨੇ ਇਹ ਮੀਟਿੰਗ ਕੀਤੀ ਹੈ। ਕਾਫੀ ਮੈਂਬਰ ਜਿਹੜੇ ਇਲਾਕੇ ਦੇ ਪਿੰਡਾਂ ਤੋਂ ਸ਼ਾਮਲ ਹੋਏ ਸੀ, ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ, ਕਿਵੇਂ ਦੀ ਤਿਆਰੀ ਕਰਨੀ ਹੈ, ਕਿੰਨਾ ਕੁ ਵੱਡਾ ਇਕੱਠ ਹੋ ਰਿਹਾ ਹੈ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਪਹਿਲਾਂ ਮਨਦੀਪ ਜੀ ਨੇ। ਮਨਦੀਪ ਜੀ, ਲਗਾਤਾਰ ਅਕਾਲੀ ਦਲ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਪਹਿਲੇ ਅਕਾਲੀ ਦਲ ਨੂੰ ਲੋਕ ਪਿੱਛੇ ਹਟਾ ਕੇ ਦੱਸ ਰਹੇ ਕਿ ਨਵਾਂ ਅਕਾਲੀ ਦਲ ਲਿਆਉਣ ਦੀ ਤਿਆਰੀ ਵਿੱਚ ਹੈ, ਪਰ ਸੁਖਬੀਰ ਬਾਦਲ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਇੱਕ ਹੈ, ਇੱਕ ਹੀ ਰਹੇਗਾ, ਬਹੁਤ ਆਏ, ਬਹੁਤ ਬਣੇ, ਬਹੁਤ ਚਲੇ ਗਏ। ਪਰ ਤੁਸੀਂ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਲਗਾਤਾਰ ਮੁੜ ਤੋਂ ਅਕਾਲੀ ਦਲ ਨਵਾਂ ਸਿਰਜਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਕਿੰਨੀ ਕੁ ਤੁਹਾਨੂੰ ਲੱਗਦਾ ਚੜ੍ਹਦੀ ਕਲਾ ਚੱਲ ਰਿਹਾ ਕੰਮ, ਜਾਂ ਫਿਰ ਜਿਹੜਾ ਪੰਥਕ ਇਕੱਠ ਤੁਸੀਂ ਬੁਲਾ ਰਹੇ ਹੋ 4 ਤਰੀਕ ਨੂੰ, ਇਸ ਦਾ ਮੁੱਖ ਮਕਸਦ ਕੀ ਹੈ?
ਦੇਖੋ ਜੀ, ਲੋਕ ਪੱਬਾਂ ਭਾਰ ਹੋਏ ਹੋਏ ਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਵੀ ਉਹਦਾ ਅਸੀਂ ਸਾਥ ਦਈਏ। ਤੁਸੀਂ ਦੇਖਿਆ ਹੋਣਾ ਕਿ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਈ ਜਗ੍ਹਾ ਇਕੱਠ ਹੋਏ ਆ ਔਰ ਲੋਕ ਇੰਨੇ ਜ਼ਿਆਦਾ ਉਸ ਰੈਲੀਆਂ 'ਚ ਪਹੁੰਚੇ ਆ।
ਜਦ ਕਿ ਉਹਨਾਂ ਦੇ ਨਾਲ ਕੋਈ ਲੀਡਰ ਨਹੀਂ ਹੁੰਦਾ ਹੈ, ਲੇਕਿਨ ਆਮ ਲੋਕ ਜਿਹੜੇ ਇਕੱਠੇ ਹੋ ਕੇ ਵੱਡੇ ਵੱਡੇ ਇਕੱਠ ਕਰ ਰਹੇ ਹੈ। ਐਸੇ ਤਰ੍ਹਾਂ ਹੀ ਮਾਜਰੀ ਬਲਾਕ ਦੇ ਵਿੱਚ, ਜ਼ਿਲ੍ਹਾ ਮੋਹਾਲੀ ਦੇ ਵਿੱਚ ਇਕੱਠ ਹੋਣ ਜਾ ਰਿਹਾ ਹੈ 4 ਮਈ ਨੂੰ। ਉਹਦੇ ਵਿੱਚ ਅੱਜ ਸਾਡੇ 'ਚ ਕੋਈ ਵੀ ਲੀਡਰ ਨਹੀਂ ਹੈ, ਸਾਰੇ ਵਰਕਰ ਇਕੱਠੇ ਹੋ ਕੇ ਜਿਹੜੀ 4 ਤਰੀਕ ਦੀ ਅੱਜ ਜਿਹੜੀ ਰੂਪਰੇਖਾ ਹੈ ਉਹ ਵਿੱਢੀ ਗਈ ਹੈ। ਔਰ ਅਸੀਂ ਹੁਣ ਪਿੰਡਾਂ 'ਚ ਜਾ ਕੇ ਸਾਰੇ ਜਿੰਨੇ ਵੀ ਪਿੰਡਾਂ ਦੇ ਆਪਣੇ ਪ੍ਰਧਾਨ ਹੈ ਜਾਂ ਕੋਈ ਪੰਚ ਹੈ, ਸਰਪੰਚ ਹੈ, ਉਹਨਾਂ ਦੇ ਨਾਲ ਮਿਲ ਮਿਲਾਪ ਕਰਾਂਗੇ, ਉਹਨਾਂ ਨੂੰ ਦੱਸਾਂਗੇ ਭਾਈ 4 ਤਰੀਕ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ ਪਹੁੰਚ ਰਹੇ ਹੈ, ਉਹਨਾਂ ਦੇ ਵਿਚਾਰ ਸੁਣਨ ਵਾਸਤੇ ਤੁਸੀਂ 4 ਤਰੀਕ ਨੂੰ ਬਲਾਕ ਮਾਜਰੀ ਵਿਖੇ ਪਹੁੰਚੋ।
ਬਿਲਕੁਲ, ਸਾਡੇ ਨਾਲ ਸ਼ਾਂਟੂ ਜੀ ਨੇ। ਸ਼ਾਂਟੂ ਜੀ, ਕਈ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਨਵਾਂ ਤਾਂ ਕੁਝ ਵੀ ਨਹੀਂ ਹੈ, ਪੁਰਾਣੇ ਉਹੀ ਅਕਾਲੀ ਦਲ ਵਰਕਰਾਂ ਨੇ, ਆਗੂਆਂ ਨੇ ਅਸਤੀਫੇ ਦਿੱਤੇ, ਇਸ ਪਾਸੇ ਤੋਂ ਦੂਜੇ ਪਾਸੇ ਤੋਂ ਇਸ ਪਾਸੇ ਆ ਗਈ। ਨਵਾਂ ਕੀ ਹੈ? ਨਵਾਂ ਕੀ ਤੁਹਾਡੀ ਰੂਪਰੇਖਾ ਅੱਗੇ ਹੋਏਗੀ? ਕੀ ਪਾਰਟੀ ਸੁਧਾਰ ਕਰੇਗੀ? ਕੀ ਪਾਰਟੀ ਪੰਥਕ ਮੁੱਦਿਆਂ ਨੂੰ ਰੱਖੇਗੀ? ਇਹ ਬਾਰੇ ਵਿਚਾਰ ਥੋੜ੍ਹੇ ਤੁਹਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿਉਂਕਿ ਤਾਂ ਤੁਹਾਡੇ 4 ਤਰੀਕ ਦੇ ਇਕੱਠ ਵਾਲੇ ਵਿੱਚ ਲੋਕ ਪਹੁੰਚ ਸਕਣ, ਪਤਾ ਲੱਗ ਸਕੇ ਕਿ ਅਸਲੀ ਵਿਚਾਰਧਾਰਾ ਹੈ ਕੀ ਤੁਹਾਡੀ।
ਤੇਜੀ ਜੀ, ਗੱਲ ਇਹ ਹੈ ਜੀ, ਨਵਾਂ ਤਾਂ ਇਹੀ ਹੈ ਵੀ ਜਿਹੜਾ ਅਕਾਲ ਤਖਤ ਵੱਲੋਂ ਜਿਹੜੀ ਭਰਤੀ ਕਮੇਟੀ ਬਣਾਈ ਗਈ ਹੈ, ਉਹ ਜਿਹੜੀ ਭਰਤੀ ਕਮੇਟੀ ਹੈ ਉਹ ਪੂਰੇ ਪੰਜਾਬ 'ਚ ਸਰਗਰਮ ਹੈ। ਉਸੇ ਲੜੀ ਦੇ ਤਹਿਤ 4 ਮਈ ਨੂੰ ਬਲਾਕ ਮਾਜਰੀ 'ਚ ਗੁਰਦੁਆਰਾ ਗੜ੍ਹੀ ਭੋਰਖਾ ਸਾਹਿਬ 'ਚ ਉਹਨਾਂ ਨੇ ਇਕੱਠ ਰੱਖਿਆ। ਉਹ ਜਿਹੜੀ ਨਵੀਂ ਵਾਲੀ ਗੱਲ ਇਹ ਆ ਵੀ ਦੇਖੋ, ਵਰਕਰ ਤਾਂ ਉਹੀ ਹੁੰਦੇ ਨਾ, ਜਿਹੜੀ ਪੰਥਕ ਮਰਿਆਦਾ ਨੂੰ, ਪੰਥਕ ਸਿਧਾਂਤਾਂ ਨੂੰ ਲੈ ਕੇ ਅੱਗੇ ਜਿਹੜਾ ਚੱਲਣਾ, ਇਹ ਨਵਾਂ ਹੀ ਹੈ। ਜਿਹੜਾ ਹੁਣ ਪੁਰਾਣਾ ਅਕਾਲੀ ਦਲ ਹੈ, ਜਿਹੜਾ ਅਕਾਲੀ ਦਲ ਤਾਂ ਨਹੀਂ ਆਪਾਂ ਕਹਿ ਸਕਦੇ, ਜਿਹੜਾ ਬਾਦਲ ਦਲ ਹੈ, ਉਹਨਾਂ ਨੇ ਇਹ ਸਾਰੇ ਜਿਹੜੇ ਸਿਧਾਂਤ ਹੈ ਇਹਨਾਂ ਨੂੰ ਛਿੱਕੇ ਟੰਗ ਕੇ ਸਿਰਫ ਤੇ ਸਿਰਫ ਆਪਣੇ ਤੱਕ ਆਪਣੇ ਆਪ ਨੂੰ ਸੀਮਿਤ ਕਰਿਆ। ਤੇ ਹਰ ਗੱਲ 'ਚ ਹੁਣ ਤੁਸੀਂ ਕੱਲ੍ਹ ਦੇਖਿਆ ਹੋਣਾ, ਉੱਥੇ ਫਤਿਹਗੜ੍ਹ ਸਾਹਿਬ ਕਮੇਟੀ ਨੇ ਮੀਟਿੰਗ ਕਰਨੀ ਸੀ, ਉੱਥੇ ਉਹਨਾਂ ਨੇ ਜਿੰਦੇ ਲਾ ਤੇ ਹਾਲ ਨੂੰ, ਮੂਹਰੇ ਟਰੈਕਟਰ ਖੜ੍ਹਾ ਤਾ। ਇਹ ਤਾਂ ਮਸੰਦਾਂ ਤੋਂ ਵੀ ਅੱਗੇ ਚਲੇ ਗਏ। ਠੀਕ ਹੈ ਜੀ। ਇਹ ਜਿਹੜੀ ਨਵੀਂ ਆਪਾਂ ਹੁਣ ਗੱਲ ਕਰ ਰਹੇ ਹਾਂ, ਨਵੀਂ ਤਾਂ ਗੱਲ ਇਹੀ ਹੈ ਵੀ ਉਹਦੇ 'ਚ ਜਿਹੜੇ ਮਰਿਆਦਾ ਹੈ, ਕੋਈ ਸਿਧਾਂਤ ਹੈ ਸਿੱਖੀ ਦੇ, ਉਹਨਾਂ ਨੂੰ ਲੈ ਕੇ ਅੱਗੇ ਚੱਲਿਆ ਜਾਊਗਾ, ਤਾਂ ਹੀ ਅੱਗੇ ਜਾ ਕੇ ਜਿਹੜੀ ਅੱਗੇ ਨਵੀਂ ਨਵੀਂ ਪਨੀਰੀ। ਅੱਜ ਤੁਸੀਂ ਯੂਥ ਦਾ ਹਾਲ ਦੇਖੋ, ਕਿਸੇ ਨਾਲ ਗੱਲ ਕਰਕੇ ਦੇਖਿਓ, ਅਕਾਲੀ ਦਲ ਦਾ ਨਾਂ ਨਹੀਂ ਲੈਣਾ ਚਾਹੁੰਦਾ। ਅਸੀਂ ਚਾਹੁੰਦੇ ਵੀ ਜਿਹੜੇ ਆਉਣ ਵਾਲੇ ਸਾਡੇ ਬੱਚੇ ਆ, ਸਿੱਖੀ ਨਾਲ ਜੁੜਨ, ਸਿੱਖੀ ਸਿਧਾਂਤਾਂ ਨਾਲ ਜੁੜਨ, ਅਕਾਲੀ ਦਲ ਨਾਲ ਜੁੜਨ, ਤਦੇ ਜਾ ਕੇ ਉਹ ਅੱਗੇ ਜਿਹੜੀ ਲੀਡਰਸ਼ਿਪ ਸਿੱਖੀ ਚੋਂ ਤਦੇ ਨਿਕਲੂਗੀ ਨਾ। ਜੇ ਅੱਗੇ ਨੌਜਵਾਨ ਪੀੜ੍ਹੀ ਜੇ ਅੱਗੇ ਨਹੀਂ ਤੁਰੂਗੀ, ਅਕਾਲੀ ਦਲ ਤੋਂ ਪਾਸੇ ਰਹੂਗੀ, ਫਿਰ ਅਕਾਲੀ ਦਲ ਵਾਸਤੇ ਅਗਲਾ ਜਿਹੜਾ ਮਤਲਬ ਟਾਈਮ ਹੈ ਉਹ ਤਾਂ ਬੜਾ ਮਾੜਾ ਹੋਊਗਾ ਨਾ। ਦੇਖੋ, ਜਿਹੜੇ ਹੁਣ ਬਜ਼ੁਰਗ ਆਏ ਆ, ਉਹਨਾਂ ਨੇ ਆਉਣ ਵਾਲੇ ਟਾਈਮ 'ਚ ਪਿੱਛੇ ਹਟ ਜਾਣਾ ਆਪਣੇ ਆਪ, ਕੁਦਰਤੀ ਹੈ। ਤੇ ਜੇ ਨਵੀਂ ਪੀੜ੍ਹੀ ਨਹੀਂ ਆਊਗੀ, ਫਿਰ ਅਕਾਲੀ ਦਲ ਕਿੱਥੇ ਆਊਗਾ? ਤੇ ਜੇ ਅਕਾਲੀ ਦਲ ਦੇ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਸਿੱਖੀ ਸਿਧਾਂਤਾਂ ਦਾ, ਅਕਾਲ ਤਖਤ ਦੀ ਮਰਿਆਦਾ ਦਾ, ਸਾਰੀਆਂ ਚੀਜ਼ਾਂ ਦਾ ਪਤਾ ਹੋਊਗਾ, ਤਾਂ ਉਹ ਸਿੱਖੀ ਨਾਲ ਜੁੜਨਗੇ, ਤਾਂ ਉਹ ਅਕਾਲੀ ਦਲ ਨਾਲ ਜੁੜਨਗੇ।
ਬਿਲਕੁਲ, ਸਾਡੇ ਨਾਲ ਪੈਂਟਾ ਜੀ ਨੇ।
ਕੱਲ੍ਹ ਪਰਸੋਂ ਮੇਰੇ ਖਿਆਲ ਸੁਖਬੀਰ ਬਾਦਲ ਦਾ ਇੱਕ ਬਿਆਨ ਸੀ ਕਿ ਅਸਲੀ ਵਾਰਸ ਪੰਜਾਬ ਦੀ ਤਾਂ ਪਾਰਟੀ ਅਕਾਲੀ ਦਲ ਹੈ, ਕਿ ਜਿਹੜੇ ਪਾਰਟੀ ਨੇ ਸੰਭਾਲਣਾ ਪੰਜਾਬ ਨੂੰ, ਖੇਤਰੀ ਪਾਰਟੀ ਹੈ ਸਾਡੀ। ਨਵਾਂ ਬਹੁਤ ਕੁਛ ਆਏਗਾ, ਪੁਰਾਣਾ ਵੀ ਬਹੁਤ ਕੁਛ ਚਲਾ ਗਿਆ, ਪਰ ਅਕਾਲੀ ਦਲ ਉੱਥੇ ਦਾ ਉੱਥੇ ਹੀ ਹੈ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ ਅਸਲੀ ਪੰਜਾਬ ਦੀ ਵਾਰਸ ਪਾਰਟੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਮੈਂ ਉਹੀ ਗੱਲ ਅੰਦਰ ਕਰੀ ਸੀ ਕਿ ਅਕਾਲੀ ਦਲ ਉਹ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਉਹ ਹੈ ਜੋ ਅਕਾਲੀ ਦਲ ਦੇ ਸਿਧਾਂਤਾਂ ਦੀ, ਅਕਾਲੀ ਸੋਚ ਦੀ ਪਾਲਣਾ ਕਰੇ। ਅਕਾਲੀ ਦਲ ਉਹ ਹੈ ਜੋ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਅਕਾਲੀ ਦਲ ਉਹ ਹੈ ਜੋ ਗੁਰੂ ਨਾਨਕ ਸਾਹਿਬ ਦੀ, ਜੋ ਦਸਾਂ ਗੁਰੂ ਸਾਹਿਬਾਨਾਂ ਦੀ ਸਾਡੀ ਸੋਚ ਹੈ, ਉਹਦੇ ਉੱਤੇ ਚੱਲੇ। ਤੇ ਨੀਲੀ ਪੱਗ ਬੰਨ੍ਹ ਕੇ ਤੇ ਕਹਿ ਦੇਣਾ ਵੀ ਫਲਾਣਾ ਸਿੰਘ ਜ਼ਿੰਦਾਬਾਦ, ਫਿਰ ਉਹ ਅਕਾਲੀ ਦਲ ਨਹੀਂ ਹੈ ਜੀ। ਉਹ ਜੇ ਆਪਾਂ ਕਹੋ ਵੀ ਨੀਲੀ ਪੱਗ ਬੰਨ੍ਹ ਕੇ ਹੀ ਅਕਾਲੀ ਬਣ ਜੂਗੇ, ਇਹ ਨਹੀਂ ਬਣਨਾ। ਅਕਾਲ ਪੁਰਖ ਦੇ ਪੁਜਾਰੀ ਨੂੰ ਅਕਾਲੀ ਕਿਹਾ ਜਾਂਦਾ ਹੈ। ਅਕਾਲ ਤਖਤ ਸਾਹਿਬ ਨੂੰ ਜੋ ਸਮਰਪਿਤ ਨੇ, ਜੋ ਅਕਾਲ ਤਖਤ ਸਾਹਿਬ ਦੀ ਸ਼ਾਨ ਵਾਸਤੇ, ਆਨ ਵਾਸਤੇ ਹਰ ਕੁਰਬਾਨੀ ਕਰਨ ਨੂੰ ਤਿਆਰ ਨੇ, ਉਹ ਅਕਾਲੀ ਹੁੰਦੇ ਆ ਜੀ।
ਪਰ ਦੂਜੇ ਪਾਸੇ ਬਾਰ-ਬਾਰ ਅਕਾਲੀ ਦਲ ਵੱਲੋਂ, ਸੁਖਬੀਰ ਬਾਦਲ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਕੁਝ ਆਰਐਸਐਸ ਵਾਲੇ ਚਲਾ ਰਹੇ ਨੇ, ਕੁਝ ਬੀਜੇਪੀ ਵਾਲੇ ਚਲਾ ਰਹੇ ਨੇ, ਅਕਾਲੀ ਦਲ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਹੋਰ ਕੁਝ ਨਹੀਂ ਹੈ, ਪਰ ਅਕਾਲੀ ਦਲ ਟੁੱਟਣ ਵਾਲਾ ਨਹੀਂ।
ਨਹੀਂ, ਜੋ ਆਰਐਸਐਸ ਦੀ ਜੋ ਗੱਲ ਕਰਦੇ ਆ ਤੁਸੀਂ, ਆਰਐਸਐਸ ਹੁਣ ਇਹ ਤਾਂ ਸਾਨੂੰ ਨਹੀਂ ਪਤਾ, ਜੋ ਸਿਧਾਂਤ ਤੋੜ ਰਹੇ ਆ ਅਕਾਲ ਤਖਤ ਸਾਹਿਬ ਦੇ, ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਦਾ ਘਾਣ ਕਰ ਰਹੇ ਆ। ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜੋ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਗਈ ਸੀ, ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਹੀ ਚੈਲੰਜ ਕਰ ਰਹੇ ਨੇ, ਤੇ ਆਰਐਸਐਸ ਦੇ ਉਹ ਹੋਏਗਾ ਜੇ ਉਹਨਾਂ ਨੂੰ ਸਮਰਪਿਤ ਨੇ, ਜੋ ਉਹਨਾਂ ਪਿੱਛੇ ਅਕਾਲ ਤਖਤ ਸਾਹਿਬ ਵਾਸਤੇ ਹਰ ਕੁਰਬਾਨੀ ਕਰਨ ਨੂੰ ਤਿਆਰ ਨੇ, ਉਹ ਆਰਐਸਐਸ ਦੇ ਨੇ।
ਉਹ ਕਹਿੰਦੇ ਕਿ ਸਿੱਖ ਪੰਥ ਨੇ ਸਾਨੂੰ ਮਾਫ ਕਰਤਾ, ਜੋ ਗਲਤੀਆਂ ਹੋਈਆਂ ਸੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਆ, ਸਾਰਾ ਕੁਛ ਆਪਣੀ ਝੋਲੀ ਦੇ ਵਿੱਚ ਪਵਾਇਆ, ਪਰ ਹੁਣ ਜਾਣਬੁੱਝ ਕੇ ਕੁਝ ਕੁ ਲੋਕ ਨੇ ਜੋ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਸੰਗਤ ਨੂੰ ਗੁੰਮਰਾਹ ਕਰਦੇ ਨੇ, ਪੰਥ ਨੂੰ ਇਕੱਠਾ ਨਹੀਂ ਰਹਿਣ ਦੇ ਰਹੇ।
ਤੁਹਾਡੀ ਮੈਂ ਗੱਲ ਮੰਨਦਾ, ਚਲੋ ਅਕਾਲ ਤਖਤ ਸਾਹਿਬ ਤੇ ਉਹ ਪੇਸ਼ ਹੋਏ, ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਗੁਨਾਹ ਕਬੂਲੇ, ਠੀਕ ਹੈ ਨਾ ਜੀ। ਅਕਾਲ ਤਖਤ ਸਾਹਿਬ ਨੇ ਜੋ ਅੱਗੇ ਵੀ ਕੁਛ ਕਿਹਾ ਸੀਗਾ ਕਿ ਭਾਈ ਇਹ ਜੋ ਅਕਾਲੀ ਲੀਡਰਸ਼ਿਪ ਹੈ, ਉਹ ਅਕਾਲੀ ਦਲ ਦੀ ਅਗਵਾਈ ਕਰਨ ਦਾ ਸਦਾ ਆਧਾਰ ਗਵਾ ਚੁੱਕੀ ਹੈ। ਇਹ ਵੀ ਕਿਹਾ ਸੀ ਉਹਨਾਂ ਨੇ, ਇਹ ਵੀ ਕਿਹਾ ਸੀ ਕਿ ਜੋ ਅਕਾਲ ਤਖਤ ਦੀ ਸਰਪ੍ਰਸਤੀ ਥੱਲੇ ਜੋ ਇਹ ਸੱਤ ਮੈਂਬਰੀ ਕਮੇਟੀ ਹੈ, ਇਹ ਭਰਤੀ ਕਰਾਊਗੀ, ਤੇ ਉਹਨੂੰ ਕਿਉਂ ਨਹੀਂ ਕਬੂਲਿਆ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ? ਉਹ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਤਾਂ ਹੀ ਨਹੀਂ ਕਬੂਲਿਆ ਜੀ।
4 ਤਰੀਕ ਦਾ ਪੰਥਕ ਇਕੱਠ ਤੁਸੀਂ ਰੱਖਿਆ ਹੈ, ਤਾਂ ਕਿੰਨੀ ਕੁ ਵੱਡੀ ਮਿਸਾਲ ਪੈਦਾ ਕਰਕੇ ਜਾਏਗਾ? ਕਿਉਂਕਿ ਕਿੰਨਾ ਕੁ ਤੁਹਾਡੀ ਤਿਆਰੀਆਂ ਚੱਲ ਰਹੀਆਂ ਨੇ, ਕਿੰਨਾ ਕੁ ਪਿੰਡਾਂ ਵਿੱਚ ਮੀਟਿੰਗਾਂ ਹੋਣਗੀਆਂ?
ਇਹ ਹੁਣ ਸੰਗਤ ਤੇ ਡਿਪੈਂਡ ਕਰਦਾ ਏ। ਅਸੀਂ ਸੰਗਤ ਨੂੰ ਦੱਸਣਾ ਹੈ ਕਿ ਭਾਈ ਜੋ ਅਕਾਲੀ ਸਿਧਾਂਤ ਆਹ ਨੇ, ਅਕਾਲੀ ਸੋਚ ਆਹ ਏ, ਤੇ ਇਹ ਤੁਹਾਨੂੰ ਕੁਰਾਹੇ ਪਾ ਰਹੇ ਨੇ। ਨੀਲੀ ਪੱਗ ਬੰਨ੍ਹਣ ਨਾਲ ਤਾਂ ਕੋਈ ਅਕਾਲੀ ਨਹੀਂ ਬਣ ਜਾਂਦਾ ਜੀ। ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਜੋ ਸਮਰਪਿਤ ਹੈ, ਉਸ ਦੇ ਦੱਸੇ ਰਸਤੇ ਦੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਦਾ ਏ, ਉਹ ਅਕਾਲੀ ਹੈ। ਅਕਾਲ ਪੁਰਖ ਦਾ ਜੋ ਪੁਜਾਰੀ ਹੈ, ਉਹ ਅਕਾਲੀ ਹੈ। ਨੀਲੀ ਪੱਗ ਕੋਈ ਮੈਂ ਬੰਨ੍ਹ ਲੂੰਗਾ ਜਾਂ ਮੈਂ ਜਾਣੀ ਸਿਧਾਂਤ ਨੂੰ, ਸੋਚ ਨੂੰ ਸਮਰਪਿਤ ਨਹੀਂ ਰਹੂੰਗਾ, ਮੈਂ ਅਕਾਲੀ ਥੋੜ੍ਹਾ ਬਣ ਜਾਊਂ ਇਕੱਲੀ ਨੀਲੀ ਪੱਗ ਬੰਨ੍ਹ ਕੇ।
ਸਰ ਜੀ, ਪਿਛਲੇ ਦਿਨ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ, ਜਦੋਂ ਅਕਾਲੀ ਦਲ ਨੂੰ ਤੁਸੀਂ ਅਸਤੀਫੇ ਦਿੱਤੇ ਨੇ ਕਿ ਅਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫੇ ਦੇ ਰਹੇ ਹਾਂ, ਨੀਚੇ ਕਈ ਕਮੈਂਟ ਤੇ ਕਈ ਲੋਕਾਂ ਦੇ ਇਹ ਸਵਾਲ ਸੀ ਕਿ ਪਹਿਲਾਂ ਸਰਕਾਰਾਂ ਦੇ ਵਿੱਚ ਇਹਨਾਂ ਨੇ ਮਲਾਈਆਂ ਖਾਈਆਂ, ਅਹੁਦੇ ਮਾਣੇ, ਹੁਣ ਜਾ ਕੇ ਇਹਨਾਂ ਨੂੰ ਯਾਦ ਆ ਗਈ ਪੰਥ ਦੀ, ਉਸ ਸਮੇਂ ਕੋਈ ਬੋਲਿਆ ਕੋਈ ਨਹੀਂ।
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਅਕਾਲੀ ਦਲ ਤੋਂ ਅਸਤੀਫਾ ਨਹੀਂ ਦਿੱਤਾ, ਅਸੀਂ ਇੱਕ ਪਰਿਵਾਰ ਦੇ ਧੜੇ ਤੋਂ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਪਾਰਟੀ ਹੈ, ਤੀਜੀ ਚੀਜ਼ ਦੀ ਪੀੜ੍ਹੀ ਹੈ ਸਾਡੀ, ਜਿਹੜੇ ਸਾਡੇ ਬਾਬੇ ਤੋਂ ਲੈ ਕੇ, ਬਾਪ ਤੋਂ ਲੈ ਕੇ ਅਸੀਂ, ਸਾਡੇ ਬੱਚੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ। ਅਸੀਂ ਇੱਕ ਧੜੇ ਤੋਂ ਅਸਤੀਫਾ ਦਿੱਤਾ। ਦੂਸਰੀ ਗੱਲ ਮੈਂ ਤੁਹਾਨੂੰ ਦੱਸਦਾ, ਪਾਰਟੀਆਂ ਦੇ ਸਿਧਾਂਤ ਹੁੰਦੇ ਆ। ਅਸੀਂ ਜਦੋਂ ਵੀ ਕਦੋਂ ਪਾਰਟੀ ਨੇ ਗਲਤ ਕੰਮ ਕਰਿਆ, ਅਸੀਂ ਉਦੋਂ ਵੀ ਆਵਾਜ਼ ਉਠਾਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਝੁੰਦਾ ਕਮੇਟੀ ਬਣਾਈ, ਅੱਜ ਵੀ ਸਾਡਾ ਵਿਰੋਧ ਦਰਜ ਹੈ। ਝੁੰਦਾ ਸਾਹਿਬ ਦੇ ਕਿਤੇ ਮਿਲੇ ਤੁਹਾਨੂੰ, ਉਹਨਾਂ ਨੂੰ ਪੁੱਛ ਲਿਓ ਵੀ ਕਿਹਨਾਂ ਕਿਹਨਾਂ ਬੰਦਿਆਂ ਨੇ ਵਿਰੋਧ ਦਰਜ ਕਰਾਇਆ। ਪਾਰਟੀ ਦੇ ਵਿੱਚ ਜਦੋਂ ਰਹਿ ਕੇ ਵਿਰੋਧ ਦਰਜ ਕਰਾਉਣਾ ਪੈਂਦਾ, ਕੋਈ ਸਮਾਂ ਆਉਂਦਾ, ਫਿਰ ਜਦੋਂ ਬੰਦਾ ਅੱਕ ਜਾਂਦਾ, ਫਿਰ ਜਾ ਕੇ ਅਸਤੀਫਾ ਦੀ ਗੱਲ ਆਉਂਦੀ ਹੈ।
ਜਿਹੜੇ 4 ਤਰੀਕ ਦਾ ਪ੍ਰੋਗਰਾਮ ਤੁਸੀਂ ਤਿਆਰੀ ਕਰ ਰਹੇ ਹੋ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਮਨਪ੍ਰੀਤ ਐਲੀ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ ਮੀਟਿੰਗ ਦੇ ਵਿੱਚ? ਕਿਸ ਤਰੀਕੇ ਦੇ ਨਾਲ ਮੁੱਦੇ ਰੱਖੋਗੇ ਇੱਥੇ ਆਣ, ਕਿਸ ਤਰੀਕੇ ਨਾਲ ਸੰਗਤਾਂ ਨੂੰ ਜੋੜੋਗੇ, ਹੁਣ ਕਿਸ ਤਰੀਕੇ ਨਾਲ ਨਵਾਂ ਅਕਾਲੀ ਦਲ ਸਿਰਜ ਰਹੇ ਹੋ ਤੁਸੀਂ?
ਦੇਖੋ, ਇਹ ਹੁਣ ਹਾਲੇ ਤਾਂ ਭਰਤੀ ਚੱਲ ਰਹੀ ਹੈ। ਉਹਨਾਂ ਨੇ ਭਰਤੀ ਦੀ ਹੀ ਸ਼ੁਰੂਆਤ ਕਰਨ ਆਉਣਾ ਹੈ ਸਾਡੇ ਹਲਕੇ ਦੇ ਵਿੱਚ, ਕਿਉਂਕਿ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਖਰੜ ਹਲਕੇ ਦੇ ਵਿੱਚ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਭਰਤੀ ਹੋਣੀ ਹੈ, ਉਹ ਤੋਂ ਬਾਅਦ ਜੋ ਸੀਨੀਅਰ ਲੀਡਰਸ਼ਿਪ ਕਿਸ ਤਰ੍ਹਾਂ, ਅਕਾਲੀ ਦਲ ਕਿਸ ਤਰ੍ਹਾਂ ਉਹਨਾਂ ਨੇ ਢਾਂਚਾ ਬਣਾਉਣਾ, ਉਹ ਵਿਚਾਰਾਂ ਚੱਲ ਰਹੀਆਂ ਸੀਨੀਅਰ ਲੀਡਰਸ਼ਿਪ ਦੀਆਂ।
ਅੱਛਾ, ਰਣਜੀਤ ਸਿੰਘ ਗਿੱਲ ਦਾ ਕੀ ਵਿਚਾਰ ਹੈ ਤੁਹਾਡੀ ਪਾਰਟੀ ਵੱਲ ਨੂੰ, ਤੁਹਾਡੇ ਇਸ ਪਾਸੇ ਨੂੰ ਆ ਰਿਹਾ ਹੈ, ਜਿਹੜੀ ਪੰਜ ਮੈਂਬਰ ਕਮੇਟੀ ਬਣਾਈ ਹੈ, ਕੋਈ ਗੱਲਬਾਤ ਹੋਈ, ਤੁਹਾਨੂੰ ਫੋਨ ਆਇਆ ਅਸਤੀਫੇ ਦੇਣ ਤੋਂ ਬਾਅਦ?
ਨਹੀਂ, ਗਿੱਲ ਸਾਹਿਬ ਦਾ ਦੇਖੋ ਆਪਣੇ ਨਿੱਜੀ ਵਿਚਾਰ ਹੋ ਸਕਦੇ ਆ, ਬਤੌਰ ਮੈਂ ਉਹਨਾਂ ਦਾ ਸਤਿਕਾਰ ਕਰਦਾ, ਦੇਖੋ ਬਹੁਤ ਵਧੀਆ ਲੀਡਰ ਹੈ ਉਹ, ਕੋਈ ਦਾਗ ਨਹੀਂ ਉਹਨਾਂ ਤੇ, ਪਰ ਇਹ ਵਿਸ਼ੇ ਤੇ ਮੇਰੀ ਉਹਨਾਂ ਨਾਲ ਗੱਲ ਨਹੀਂ, ਉਹਨਾਂ ਨੇ ਆਪਣੀ ਸੋਚ ਹੈ, ਸਾਡੀ ਆਪਣੀ ਸੋਚ ਹੈ।
ਤੁਹਾਡੀ ਜਿਹੜੀ ਇਹ ਮੀਟਿੰਗ ਹੋਣ ਜਾ ਰਹੀ ਹੈ, ਇਹਦੇ ਵਿੱਚ ਕੁਝ ਆਗੂ ਨੂੰ ਰੋਕਿਆ ਵੀ ਜਾ ਰਿਹਾ ਹੈ ਕੁਝ ਪਾਰਟੀ ਦੇ ਹੋਰ ਨੁਮਾਇੰਦਿਆਂ ਵੱਲੋਂ?
ਨਹੀਂ, ਉਹ ਤਾਂ ਹੁੰਦਾ ਹੀ ਹੈ ਜੀ, ਜਦੋਂ ਇੱਕ ਮੂਵ ਉੱਠਦੀ ਆ, ਉਹਨੂੰ ਦਬਾਉਣ ਵਾਸਤੇ ਕੁਝ ਲੋਕ ਕਰਦੇ ਹੀ ਹੁੰਦੇ ਆ ਕੋਈ, ਪਰ ਕੋਈ ਪਰਵਾਹ ਨਹੀਂ, ਲੋਕ ਜਾਗਰੂਕ ਹੋ ਚੁੱਕੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਅੱਜ ਬੱਚਾ ਬੱਚਾ ਜਾਗ ਚੁੱਕਿਆ ਏ। ਤੁਸੀਂ ਦੇਖਿਓ, ਬਹੁਤ ਆ ਮੁਹਾਰੇ ਬਹੁਤ ਵੱਡਾ ਇਕੱਠ ਹੋਣਾ। ਇੱਕ ਇਹ ਵਰਕਰਾਂ ਨੇ ਇਕੱਠ ਕਰਨਾ, ਕੋਈ ਲੀਡਰ ਨਹੀਂ ਹੈਗਾ। ਤੁਸੀਂ ਦੇਖਦੇ ਜਾਇਓ ਤੁਸੀਂ, ਅਸੀਂ ਤੁਹਾਨੂੰ ਸੱਦਾ ਵੀ ਦਿੰਦੇ 4 ਤਰੀਕ ਦਾ, ਤੁਸੀਂ ਪਹੁੰਚਿਓ ਔਰ ਦੇਖਿਓ ਤੁਸੀਂ ਕਿਵੇਂ ਸੰਗਤ ਨਾਲ ਇਕੱਠ ਹੋਊਗਾ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ 4 ਤਰੀਕ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਤੇ ਮਨਪ੍ਰੀਤ ਸਿੰਘ ਇਆਲੀ ਤੇ ਹੋਰ ਵੱਡੇ ਆਗੂ ਬਲਾਕ ਮਾਜਰੀ ਹਲਕਾ ਖਰੜ ਦੇ ਨਿਊ ਚੰਡੀਗੜ੍ਹ ਏਰੀਆ ਦੇ ਪਹੁੰਚ ਰਹੇ ਨੇ। ਵੱਡਾ ਇਕੱਠ ਹੋਣਾ ਹੈ, ਨਵੀਂ ਭਰਤੀ ਸ਼ੁਰੂਆਤ ਇਸ ਏਰੀਆ ਤੋਂ ਕਰਨੀ ਹੈ। ਤਾਂ ਇਸ ਨੂੰ ਲੈ ਕੇ ਸਾਡੀ ਜਿਹੜੀ ਗੱਲਬਾਤ ਹੋਈ ਹੈ, ਵਿਚਾਰ ਰੱਖੇ ਇਹਨਾਂ ਨੇ ਕਿ ਬਹੁਤ ਸਾਡੇ ਉੱਤੇ ਇਲਜ਼ਾਮ ਵੀ ਲੱਗ ਰਹੇ ਨੇ, ਬਹੁਤ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਪਰ ਅਸੀਂ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹਾਂ, ਪੰਥਕ ਪਾਰਟੀ ਨੂੰ ਬਚਾਉਣਾ ਚਾਹੁੰਦੇ ਹਾਂ। ਪਰ ਹੁਣ ਦੇਖਦੇ ਹਾਂ ਜਿਸ ਤਰੀਕੇ ਨਾਲ ਪੰਥਕ ਇਕੱਠ ਹੋਣ ਜਾ ਰਿਹਾ ਹੈ, ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਕਿੰਨਾ ਕੁ ਅਕਾਲੀ ਦਲ ਦੇ ਵਿੱਚ ਜਿਹੜੀ ਨਵੀਂ ਭਰਤੀ ਹੈ ਉਹਦੇ ਵਿੱਚ ਲੋਕ ਸ਼ਮੂਲੀਅਤ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।